ਫਾਰਮਰ ਬੰਦੇ ਤੇਰਾਂ ਤੇਰਾਂ ਤੇ ਸਾਰੇ ਭਰਾਵਾਂ ਦਾ ਸਵਾਗਤ ਆ ਬਾਈ। ਤੇ ਇੱਕ ਅਹਿਮ ਜਾਣਕਾਰੀ ਆਪਾਂ ਬਾਈ ਸ਼ੇਅਰ ਕਰਨੀ ਆ ਤੁਹਾਡੇ ਨਾਲ, ਚਾਹੇ ਉਹ ਕਿਸਾਨ ਹੈ ਚਾਹੇ ਆਮ ਹੈ, ਕੋਈ ਵੀ ਹਰ ਇਨਸਾਨ ਵਾਸਤੇ ਆ। ਤੇ ਬਾਈ ਜਿਹੜੀ ਚੌਦਾਂ ਫਰਵਰੀ ਆ ਰਹੀ ਆ, ਜਾਣੀ ਕਿ ਪਰਸੋਂ ਨੂੰ, ਚੌਦਾਂ ਫਰਵਰੀ ਦੇ ਜਿਹੜੇ ਪੰਜਾਬ ਦੇ ਪੈਟਰੋਲ ਪੰਪ ਆ ਉਹ ਵੀ ਸਟ੍ਰਾਈਕ ਕਰਨ ਬਾਰੇ ਬਾਈ ਉਹਨਾਂ ਨੇ ਕਿਹਾ ਕਿ ਚੌਦਾਂ ਤਰੀਕ ਤੋਂ ਜਿਹੜੀ ਆਪਣੀ ਸਟ੍ਰਾਈਕ ਹੈ ਉਹ ਕਰਨੀ ਉਹਨਾਂ ਨੇ, ਜਿਹਦੇ ਕਰਕੇ ਪੈਟਰੋਲ ਡੀਜ਼ਲ ਉਹਨਾਂ ਨੇ ਬਿਲਕੁਲ ਬੰਦ ਕਰ ਦੇਣਾ। ਉਹਨਾਂ ਦੀਆਂ ਵੀ ਬਾਈ ਕੋਈ ਆਪਣੀਆਂ ਨਿੱਜੀ ਮੰਗਾਂ, ਉਹਨਾਂ ਬਾਰੇ ਆਪਾਂ ਨੂੰ ਖਾਸ ਜਾਣਕਾਰੀ ਹੈ ਨਹੀਂ ਬਾਈ ਵੀ ਉਹਨਾਂ ਦੀਆਂ ਮੰਗਾਂ ਕੀ ਹੈ, ਪਰ ਚੌਦਾਂ ਤਰੀਕ ਤੋਂ ਪੈਟਰੋਲ ਡੀਜ਼ਲ ਪੰਪਾਂ 'ਤੇ ਬੰਦ ਕਰਨ ਜਾ ਰਹੇ ਆ। ਸਟ੍ਰਾਈਕ ਦਾ ਹੁਣ ਇਹ ਨਹੀਂ ਪਤਾ ਵੀ ਆਪਾਂ ਕਿੰਨੇ ਟਾਈਮ ਦੀ, ਆਪਾਂ ਐਵੇਂ ਬਾਈ ਗੱਲਾਂ ਰੋੜ ਦਈਏ, ਪਰ ਸਟ੍ਰਾਈਕ ਚੌਦਾਂ ਤਰੀਕ 'ਤੇ ਸ਼ੁਰੂ ਹੋ ਰਹੀ ਆ ਪੰਜਾਬ ਦੇ ਪੈਟਰੋਲ ਪੰਪਾਂ 'ਤੇ, ਬਾਕੀ ਦੇਸ਼ ਦਿਆਂ ਦਾ ਆਪਾਂ ਨੂੰ ਪਤਾ ਨਹੀਂ ਹੈਗਾ। ਸੋ ਬਾਕੀ ਜਿਹੜੇ ਭਰਾ ਨੌਕਰੀ ਪੇਸ਼ੇ ਵਾਲੇ ਆ ਜਾਂ ਜ਼ਿਆਦਾ ਜਿਨ੍ਹਾਂ ਨੂੰ ਲੋੜ ਰਹਿੰਦੀ ਆ ਪੈਟਰੋਲ ਡੀਜ਼ਲ ਦੀ, ਰੈਗੂਲਰ ਉਹ ਵਰਤਦੇ ਆ ਗੱਡੀਆਂ, ਕਾਰਾਂ, ਟਰੈਕਟਰ ਜੋ ਵੀ ਆ, ਜਾਂ ਕੋਈ ਕਿਸਾਨ ਆ, ਜਾਂ ਜਿਹਨਾਂ ਕਿਸਾਨ ਚਲੋ ਇੱਕ ਸੀਜ਼ਨਲ ਕਿਸਾਨ ਹੁੰਦੇ ਆ ਕਣਕ ਝੋਨੇ ਵਾਲੇ, ਇੱਕ ਸਬਜ਼ੀ ਭਾਜੀ ਵਾਲੇ ਬਾਈ, ਇੱਕ ਬਾਰਾਂ ਮਹੀਨੇ ਤੀਹ ਦਿਨ ਖੇਤੀ ਦਾ ਕੰਮ ਜਿਨ੍ਹਾਂ ਦਾ ਚੱਲਦਾ ਰਹਿੰਦਾ ਨਾਲ ਗੰਨੇ ਦਾ ਜਾਂ ਹੋਰ ਸਬਜ਼ੀਆਂ ਦਾ, ਉਹ ਕਿਸਾਨ ਭਰਾ ਵੀ। ਬਾਕੀ ਨੌਕਰੀ ਪੇਸ਼ੇ ਵਾਲੇ ਜਿਹੜੇ ਬੰਦੇ ਆ ਉਹ ਵੀ ਮੇਰਾ ਭਰਾ। ਬਾਕੀ ਜਿਨ੍ਹਾਂ ਦੀਆਂ ਗੱਡੀਆਂ ਕਾਰਾਂ ਰੋਜ਼ ਚੱਲਦੀਆਂ, ਜਾਂ ਸਟੂਡੈਂਟ ਹੈ, ਚਾਹੇ ਆਪਣੇ ਡਾਕਟਰ ਹੈ, ਕੋਈ ਜੋਬ ਵਾਲਾ ਕੋਈ ਵੀ ਹੈ, ਚਾਹੇ ਦਿਹਾੜੀਦਾਰ ਬੰਦਾ ਬਾਈ, ਹਰ ਇੱਕ ਚੀਜ਼ ਨੂੰ ਲੋੜ ਹੈ ਪੈਟਰੋਲ ਡੀਜ਼ਲ ਦੀ। ਸੋ ਮੇਰਾ ਭਰਾ ਆਪਣਾ ਉਸ ਹਿਸਾਬ ਨਾਲ ਤੁਸੀਂ ਦੇਖ ਲਓ। ਇਹ ਵੀ ਨਹੀਂ ਹੈ ਬਾਈ ਇਹ ਪੰਪਾਂ 'ਤੇ ਆਪਾਂ ਲਾਈਨਾਂ ਲਾ ਲਈਏ, ਆਪਾਂ ਨੂੰ ਇੱਕ ਜਿੰਨੀ ਕੁ ਨਿਊਜ਼ ਮਿਲੀ ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਚੌਦਾਂ ਤਰੀਕ ਦਾ ਟਾਈਮ ਅੱਗੇ ਪਿੱਛੇ ਵੀ ਹੋ ਸਕਦਾ, ਪਰ ਚੌਦਾਂ ਤਰੀਕ ਜਿਹੜੀ ਪੰਜਾਬ ਪੈਟਰੋਲੀਅਮ ਮੰਤਰਾਲੇ ਆ ਉਹਨਾਂ ਵੱਲੋਂ ਬਾਈ ਇਹ ਮਤਲਬ ਕਿ ਆਪਣੇ ਪੰਪਾਂ ਨੂੰ ਨੋਟੀਫਿਕੇਸ਼ਨ ਕਰਿਆ, ਜਿਹਦੇ ਵਿੱਚ ਚੌਦਾਂ ਤਰੀਕ ਤੋਂ ਜਿਹੜੇ ਪੰਜਾਬ ਦੇ ਪੈਟਰੋਲ ਪੰਪ ਆ ਉਹ ਸਾਰੇ ਹੜਤਾਲ 'ਤੇ ਜਾ ਰਹੇ ਆ। ਹੜਤਾਲ ਇੱਕ ਦਿਨ ਰਹਿ ਸਕਦੀ, ਦੋ ਦਿਨ, ਚਾਰ ਦਿਨ, ਛੇ ਦਿਨ, ਹੁਣ ਇਹ ਉਹਨਾਂ 'ਤੇ ਡਿਪੈਂਡ ਆ ਵੀ ਕੀ ਹਿਸਾਬ ਕਿਤਾਬ ਆ। ਪਰ ਆਪਣਾ ਫਰਜ਼ ਆ ਬਾਈ, ਆਪਾਂ ਚਲੋ ਤੁਹਾਨੂੰ ਜਾਣਕਾਰੀ ਜਿੰਨੀ ਕੁ ਆਪਾਂ ਵੀਡੀਓ ਦੇ ਵਿੱਚ ਦੇ ਦਈਏ, ਆਪਾਂ ਤੁਹਾਨੂੰ ਦੱਸ ਦਈਏ, ਕਿਉਂਕਿ ਆਪਾਂ ਵੀ ਚਲੋ ਲੋੜ ਰਹਿੰਦੀ ਆਪਾਂ ਤਾਂ ਗੱਡੀ ਦੀ ਟੈਂਕੀ ਕਰਾ ਲਿਆ ਫੁੱਲ, ਕਿਉਂਕਿ ਕਈ ਵਾਰ ਐਮਰਜੈਂਸੀ ਬਾਈ ਸੌ ਲੋੜ ਪੈਂਦੀ ਰਹਿੰਦੀ ਹੈ ਨਾ, ਉਸ ਕਰਕੇ ਆਪਾਂ ਤੁਹਾਨੂੰ ਵੀ ਸੋਚਿਆ ਵੀ ਆਪਣੇ ਭਰਾਵਾਂ ਨੂੰ ਜਾਣਕਾਰੀ ਦੇ ਦਈਏ। ਪਰ ਬਾਕੀ ਤੁਹਾਡੇ 'ਤੇ ਆਪਣੀ ਜਿੱਦਾਂ ਤੁਹਾਡੀ ਆਈ ਚਲਾਈ ਆ ਉਹਦੇ 'ਤੇ ਡਿਪੈਂਡ ਆ। ਜੇ ਤੁਹਾਡਾ ਸਰਦਾ ਤਾਂ ਕੋਈ ਦਿੱਕਤ ਨਹੀਂ ਹੈਗੀ ਬਾਈ, ਕਿਉਂਕਿ ਐਂ ਵੀ ਲੰਬਾ ਟਾਈਮ ਵੀ ਜਿਹੜੀਆਂ ਹੜਤਾਲਾਂ ਚੱਲਦੀਆਂ ਨਹੀਂ ਹੁੰਦੀਆਂ, ਠੀਕ ਹੈ ਨਾ, ਦੋ ਚਾਰ ਦਿਨ ਪੰਜ ਦਿਨ ਹੋ ਸਕਦੀ ਆ। ਬਾਕੀ ਬਾਈ ਜਿਨ੍ਹਾਂ ਦਾ ਨਹੀਂ ਸਰਦਾ ਉਹ ਜ਼ਰੂਰ ਆਪਣਾ ਧਿਆਨ ਕਰ ਲੈਣ। ਬਾਕੀ ਜਿਹੜੇ ਭਰਾ ਆਪਣੇ ਚੈਨਲ 'ਤੇ ਨਵੇਂ ਆ, ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਮਿਲਾਂਗੇ ਆਪਾਂ ਬਾਈ ਅਗਲੀ ਵੀਡੀਓ ਦੇ ਵਿੱਚ। Thank you.